ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੈ ਬਾਬੇ ਦੀ।
ਅਸੀਂ ਅੱਜ ਵੱਢਣ ਲੱਗੇ ਆ ਪਾਲਕ, ਜਿਹੜੀ ਅਸੀਂ ਕੋਠੇ ਤੇ ਦੂਜੇ ਤੇ ਬੀਜੀ ਉਹ ਆ ਗਮਲਿਆਂ ਦੇ ਵਿੱਚ। ਠੀਕ ਹੈ, ਤੁਹਾਨੂੰ ਦਿਖਾ ਦੇ ਜਿਹੜੀ ਬੀਜੀ ਉਹ ਅਸੀਂ ਪਾਲਕ। ਆਹ ਦੇਖੋ, ਸਾਡੇ ਅਸੀਂ ਗਮਲੇ ਤੇ ਬੀਜੀ ਹੋਆ ਇਹ ਪਾਲਕ ਸਾਰੀ। ਤੇ ਆਹ ਅਸੀਂ ਹੁਣ ਨਵਾਂ ਪੂਤਨਾ ਲਾਇਆ, ਪਹਿਲਾਂ ਪੂਤਨਾ ਲਾਇਆ ਸੀ, ਇਹ ਖਰਾਬ ਹੋ ਗਿਆ, ਫਿਰ ਹੁਣ ਨਵੇਂ ਸਿਰ ਲਾਇਆ ਇਹ ਪੂਤਨਾ। ਆਹ ਦੇਖੋ, ਹੁਣ ਜੜ੍ਹਾਂ ਗਾਹਾਂ ਫੈਲਰ ਜਾਣੀਆਂ ਬਹੁਤ। ਤੇ ਆਹ ਸਾਡੇ ਦੇਖੋ ਸਾਰੀ ਪਾਲਕ ਹੋਈ ਹੋਆ, ਤੇ ਇਹਦੇ ਬਣਾਵਾਂਗੇ ਪਾਲਕ ਪਨੀਰ। ਅਸੀਂ ਇਹਦੇ ਗਮਲੇ 'ਚ ਬੀਜ ਲਈ ਦੀ ਉੱਪਰ ਹੀ, ਕਿਉਂਕਿ ਥੱਲੇ ਵੀ ਹੈਗੀ ਉਹਦਾ ਕਿਆਰੀ, ਫਿਰ ਥੱਲੇ ਘੋਲ ਕਰ ਜਾਈਦੀ ਆ। ਆਹ ਦੇਖੋ, ਜਾਣੀ ਕਿ ਸਾਡੇ ਇੱਕ ਟਾਈਮ ਦਾ ਖਾਣਾ ਦਾਣਾ ਬਣ ਸਕਦਾ ਇਹਨਾਂ। ਆਹ ਖਰਾਬ ਹੈ ਪੱਤਾ ਜਿਹਾ। ਆਹ ਦੇਖੋ,
ਪੱਟ ਤੋਂ
ਤੇ ਆਹ ਦੇਖੋ ਬੀਜੀ ਆ ਅਸੀਂ ਤਿੰਨਾਂ ਚੌਂ ਗਮਲਿਆਂ 'ਚ ਲਾ ਦਈਦੀ ਇੱਦਾਂ।
ਨਾ ਸਾਗ ਜੋਗੀ ਹੋ ਜਾਂਦੀ ਹੈ ਨਾ।
ਸਾਗ ਜੋਗੀ ਸਾਡੇ ਹੋ ਜਾਂਦੀ ਇਹ। ਅੱਗੇ ਅਸੀਂ ਬੀਜਦੇ ਸੀ ਧਨੀਆ, ਕਦੀ ਕਦੀ ਕੁਛ ਬੀਜ ਦਈਦਾ। ਯਾਨੀ ਖੇਤੀ ਤੁਸੀਂ ਕਰ ਸਕਦੇ ਆ ਇੱਦਾਂ, ਕੋਈ ਨਾ ਕੋਈ ਚੀਜ਼ ਉੱਤੇ ਪਾਲਕ ਬੀਜ ਲਓ, ਧਨੀਆ ਬੀਜ ਲਓ, ਇਹ ਬੀਜ ਸਕਦੇ ਆ ਇੱਦਾਂ ਤੁਸੀਂ ਇੱਦਾਂ। ਆਹ ਦੇਖੋ, ਇੱਧਰ ਵੀ ਹੈ ਸਾਡੇ।
ਅੱਜ ਅਸੀਂ ਬਣਾਉਣਾ ਪਾਲਕ ਪਨੀਰ।
ਹੱਥ ਹੋ ਜੂ।
ਹਾਂ,
ਆਹ ਦੇਖੋ ਪਾਲਕ ਬੀਜੀ ਹੋਈ। ਤੇ ਇੱਦਾਂ ਹੀ ਸਾਡੇ ਆਹ ਦੇ ਇੱਧਰ ਅਸੀਂ ਜੋ ਪੰਜਾਂ ਗਮਲਿਆਂ 'ਚ ਬੀਜੀ ਹੋਈ ਜੀ, ਯਾਨੀ ਕਿ ਸਾਡਾ ਖੁੱਲ੍ਹਾ ਡੁੱਲਾ ਸਰ ਜਾਂਦਾ ਇੱਦਾਂ।
ਮੱਕੀ ਦੀ ਰੋਟੀ 'ਚ ਵੀ ਪਾ ਲਈਦੀ ਹੈ।
ਮੱਕੀ ਦੀ ਰੋਟੀ 'ਚ ਪਾ ਲਓ ਤੇ ਪਾਲਕ ਪਨੀਰ ਬਣਾ ਲਈਦਾ, ਯਾਨੀ ਕਿ ਹਰਿਆਈ ਸੋਹਣੀ ਬਣ ਜਾਂਦੀ। ਯਾਨੀ ਕਿ ਆਹ ਦੇਖ ਲਓ, ਇੰਨੀ ਹੋ ਗਈ ਸਾਡੀ। ਆਹ ਦੇਖੋ, ਛਾਬਾ ਜਿਹਾ ਹੋ ਜਾਂਦਾ ਜੀ, ਕਹਿਣ ਦਾ ਭਾਵ। ਤੇ ਆਹ ਸਾਡਾ ਹੈਗਾ ਬਾਹਰਲਾ ਮਾਹੌਲ। ਦੇਖੋ ਕੀ ਸੋਹਣੀ ਹਰਿਆਈਆਂ ਸ਼ੁਰੂ ਹੋ ਗਈਆਂ ਹੁਣ। ਤੇ ਅੱਜ ਮੌਸਮ ਸੋਹਣਾ, ਧੁੱਪ ਲੱਗੀ ਹੋਈ ਆ ਤੇ ਬਹੁਤ ਵਧੀਆ ਮੌਸਮ ਆ, ਪਰ ਅਜੇ ਪੂਰੀ ਗਰਮੀ ਨਹੀਂ ਆਈ।
ਆ ਲਓ ਜੀ, ਇੰਨੀ ਹੋ ਗਈ।
ਆਹ ਦੇਖੋ,
ਘਰ ਦੀ ਨਾ ਢੇਰ ਨਾ।
ਐਨੀ ਪਾਲਕ ਹੋ ਗਈ। ਆਹ ਦੇਖੋ, ਸਾਡਾ ਬੜਾ ਸੋਹਣਾ ਸਰ ਜਾਣਾ ਹੁਣ। ਤੇ ਆਹ ਦੇਖ ਲਓ, ਹਜੇ ਵੀ ਇੱਥੇ ਐਂਟੀਨਿਆਂ ਦਾ ਰਿਵਾਜ ਹੈਗਾ, ਯਾਨੀ ਕਿ ਚੈਨਲ ਚਲਾਉਂਦੇ ਆ। ਆਹ ਘੁੱਗੀਆਂ ਮੋਰ ਬੈਠੇ ਆ ਉੱਥੇ। ਚੈਨਲ ਇਹਨਾਂ ਦੇ ਸਾਰੇ ਇਹ ਦੇਖਦੇ ਆ ਲੋਕੀ, ਇਟਾਲੀਅਨ ਲੋਕ। ਆਹ ਦੇਖੋ ਹਰਿਆਈ। ਨਾਲੇ ਬਣਾਉਣ ਲੱਗੇ ਅਸੀਂ ਪਕੌੜੇ।
ਮੈਂ ਕਿਹਾ ਠੰਡਾ ਮੌਸਮ ਆ।
ਪਕੌੜੇ ਕਾਹਦੇ? ਮੌਸਮ ਅੱਜ ਠੀਕ ਆ, ਹਵਾ ਠੰਡੀ ਠੰਡੀ ਚੱਲ ਰਹੀ ਬਾਹਰ ਤੇ ਗਰਮੀ ਹਜੇ ਇੰਨੀ ਹੈ ਨਹੀਂ, ਮੌਸਮ ਸਹੀ ਆ। ਤੇ ਆਹ ਬਣਾਉਣ ਲੱਗੇ ਪਕੌੜੇ ਬੈਂਗਣ ਭਾਜੀ ਦੇ। ਇਹ ਬੈਂਗਣਾਂ ਦੇ ਪਕੌੜੇ ਬਣਾਵਾਂਗੇ ਅੱਜ, ਠੀਕ ਹੈ। ਆਹ ਦੇਖੋ ਇੱਦਾਂ, ਦੇਖ ਇੱਧਰ,
ਕੱਟ ਕੇ ਵੀ ਬਣ ਜਾਂਦੇ ਆ।
ਜਿਸ ਤਰ੍ਹਾਂ ਮਰਜ਼ੀ ਬਣਾ ਲਓ, ਲੰਮੀ ਤਰ੍ਹਾਂ ਕੱਟ ਲਓ, ਠੀਕ ਹੈ, ਤੇ ਇੱਦਾਂ ਗੋਲ ਕੱਟ ਲਓ, ਇਹ ਤੁਹਾਡੀ ਚੁਆਇਸ, ਜਿਸ ਤਰ੍ਹਾਂ ਮਰਜ਼ੀ ਤੁਸੀਂ ਬਣਾ ਸਕਦੇ। ਕਿਉਂ ਅਸੀਂ ਪਸੰਦ ਕਰਦੇ ਹਾਂ ਇਹਦਾ ਇਹ ਸ਼ਿਮਲਾ ਮਿਰਚਾਂ ਵਾਲੇ ਇਹ ਪਕੌੜੇ ਪਸੰਦ ਕਰਦੇ ਹਾਂ। ਪੱਕਾ ਲੱਗਦਾ।
ਨਹੀਂ, ਛੁੱਟੀ ਵਾਲੇ ਦਿਨ ਏਦਾਂ ਲੱਗਦਾ ਵੀ ਕੁਛ ਨਾ ਕੁਛ ਹੋਵੇ ਖਾਣ ਨੂੰ।
ਵਾਹ, ਇਹ ਤਾਂ ਹੈਗਾ ਭਾਈ। ਉਹ ਕਹਿੰਦੇ ਨਹੀਂ ਵਿਹਲੀ ਰੰਨ ਪਰਾਹੁਣਿਆਂ ਜੋਗੀ, ਕੋਈ ਨਾ ਕੋਈ ਚੀਜ਼ ਵਿਹਲਾ ਬੰਦਾ ਜ਼ਿਆਦਾ ਖਾਂਦਾ, ਕੰਮਾਂ ਕਾਰਾਂ ਦੇ ਘੱਟ ਖਾਧਾ ਜਾਂਦਾ। ਤੇ ਆਹ ਲਓ ਜੀ, ਬਣਾਉਣ ਲੱਗੇ ਹੁਣ ਪਕੌੜੇ। ਮੂੰਹ 'ਚੋਂ ਆਉਣ ਲੱਗ ਪਿਆ ਪਾਣੀ। ਤੇ ਤੇਲ ਅਸੀਂ ਇੱਧਰ ਰੱਖ ਦਿੱਤਾ ਗਰਮ ਹੋਣਾ, ਠੀਕ ਆ। ਆਹ ਪਾਤੀਆਂ ਹਰੀਆਂ ਮਿਰਚਾਂ ਤੇ ਰੱਬ ਤੇਰਾ ਭਲਾ ਕਰੇ। ਹੁਣ ਲੂਣ ਮਿਰਚ ਪਾ ਦੇਣਾ ਵਿੱਚ। ਲੂਣ ਮਿਰਚ ਮਸਾਲਾ ਕਾਲੀ ਮਿਰਚ ਸਾਰਾ ਕੁਛ ਅਸੀਂ ਆਪਣੇ ਹਿਸਾਬ ਹਿਸਾਬ ਨਾਲ ਪਾਈ ਜਾਂਦਾ ਬੰਦਾ, ਜਿੰਨਾ ਕੁ ਚੁਆਇਸ ਹੁੰਦੀ ਆ ਹਰ ਇੱਕ ਦੀ।
ਧਨੀਆ ਪਾਊਡਰ। ਤੇ ਹੁਣ ਪਾਵਾਂਗੇ ਅਸੀਂ ਕਰਿਆਟੀ।
ਕਈ ਥੋੜਾ ਮੋਟਾ ਮੋਟਾ ਜਿਹਾ ਧਨੀਆ ਪਾ ਲੈਂਦੇ ਆ।
ਆਪਣੀ ਚੁਆਇਸ ਹੈ ਇਹਦਾ ਅੰਦਰ। ਜਿੱਦਾਂ ਜਿੱਦਾਂ ਪਸੰਦ ਲੱਗਦੀ ਆ, ਜਿੱਦਾਂ ਆਉਂਦੀ ਆ ਪਸੰਦ। ਹੁਣ ਕਈ ਕੜੀਆਂ ਵਿੱਚ ਵੀ ਧਨੀਆ ਮੋਟਾ ਮੋਟਾ ਪਾ ਲੈਂਦੇ ਆ। ਆਪਣੀ ਆਪਣੀ ਪਸੰਦ ਆ ਇਹਦਾ, ਜਿੱਦਾਂ ਚੰਗਾ ਲੱਗਦਾ। ਕਿਹੜੀ ਆਈਟਮ ਲੱਭ ਰਹੀ ਆ?
ਆਹੀ ਮਿਰਚ ਪਾ ਦਿੰਦੇ ਆ।
ਇੱਥੇ ਰੱਖ। ਹਰੀ ਮਿਰਚ ਵੀ ਪਾਤੀ ਤੇ ਆਹ ਲਾਲ ਮਿਰਚ ਵੀ, ਇਹ ਕੀ ਵੱਖਰਾ ਨਜ਼ਾਰਾ ਬਣੂ।
ਮੈਂ ਕਿਹਾ ਹੁਣ ਹਰੀ ਪਾ।
ਉਹ ਤੇਰੇ ਜ਼ਿਆਦੇ ਪੈ ਗਈ ਲੱਗਦੀ ਆ, ਪਰ ਅਸੀਂ ਉਹ ਤਿੱਖੀ ਖਾਂਦੇ ਭਰਾਵੋ, ਕਿਉਂਕਿ ਕਈ ਘੱਟ ਖਾਂਦੇ ਆ, ਬੱਚੇ ਬੱਚੇ ਹੁੰਦੇ ਜਿਨ੍ਹਾਂ ਦੇ ਘਰ, ਉਹ ਥੋੜ੍ਹੀ ਘੱਟ ਖਾਂਦੇ ਆ। ਪਰ ਸਾਡੇ ਬੱਚੇ ਵੱਡੇ ਕਰਕੇ ਅਸੀਂ ਤਾਂ ਪਹਿਲਾਂ ਤੋਂ ਤਕਰੀਬਨ ਖਾਂਦੇ ਅਸੀਂ ਜ਼ਿਆਦਾ ਹੀ ਆ ਥੋੜ੍ਹੀ, ਹਿਸਾਬ ਦੀ, ਬਹੁਤੀ ਵੀ ਨਹੀਂ, ਹੱਦ ਤੋਂ ਜ਼ਿਆਦਾ, ਹਿਸਾਬ ਜਿਹਾ ਦੀ,
ਸਾਡਾ ਬੱਚਾ ਖਾਂਦਾ ਨਹੀਂ।
ਕਿ ਸਾਨੂੰ ਫਿੱਕਾ ਜਿਹਾ ਫਿਰ ਚੰਗਾ ਨਹੀਂ ਲੱਗਦਾ।
ਨਹੀਂ, ਸਾਡਾ ਬੱਚਾ ਵੀ ਨਹੀਂ ਖਾਂਦਾ ਪਕੌੜੇ।
ਹਾਂ, ਆਹ ਦੇਖੋ, ਅਸੀਂ ਕਰਿਆਟੀ ਵਿੱਚ ਪਾਤੀ ਤੇ ਉੱਧਰ ਰੱਖੀ ਉਹ ਕੜਾਹੀ। ਤੇ ਆਹ ਪਾਵਾਂਗੇ ਦਹੀਂ ਵਿੱਚ। ਕਿੰਨੇ ਚਮਚੇ?
ਦੋ ਕੁ ਚਮਚੇ ਪਾ ਦੇਣੇ।
ਦੋ ਤਿੰਨ ਕੁ। ਇਹਨਾਂ ਥੋੜ੍ਹਾ ਜਿਹਾ ਵਧੀਆ ਬਣ ਜਾਂਦੇ, ਟੇਸਟੀ।
ਪਤਾ ਨਹੀਂ, ਮਿੱਠਾ ਸੋਡਾ ਨਹੀਂ ਪਾਈਦਾ ਨਾ।
ਆਪਾਂ ਉਹ ਯੂਜ਼ ਨਹੀਂ ਕਰੀਦਾ ਮਿੱਠਾ ਸੋਡਾ, ਹੋਰ ਨਾ ਭਰਾਵਾ ਨੱਠੇ ਫਿਰੀਏ। ਆਹ ਲਓ, ਹੁਣ ਕਰ ਦਿਆਂਗੇ ਇਹਨਾਂ ਨੂੰ ਮਿਕਸ।
ਪਾਲਕ ਕਿੰਨੀ ਪਾਣੀ ਥੋੜੀ?
ਤੇਰੀ ਚੁਆਇਸ ਕਰਦੇ ਪਾ ਲਾ, ਉਹ ਮਰਸ਼ ਕੇ ਪਾਲਕ ਪਾਣੀ ਤਾਂ ਪਾਲਕ ਪਾ ਲਾ ਭਾਈ। ਆਹ ਹਲਦੀ ਪਾਤੀ ਥੋੜ੍ਹੀ ਜਿਹੀ, ਕਿਉਂ ਕਲਰ ਦੇਣ ਵਾਸਤੇ ਵਧੀਆ ਚੀਜ਼ ਹੈ। ਥੋੜ੍ਹੀ ਬਹੁਤੀ ਆ ਪਾਲਕ ਪਾਵਾਂਗੇ ਵਿੱਚ ਧੋ ਕੇ, ਜਿਹੜੀ ਹੁਣੇ ਵੱਢ ਕੇ ਲਿਆਂਦੀ ਅਸੀਂ ਤਾਜੀ ਤਾਜੀ। ਚੱਲ ਹੋਰ ਬਸ ਹਰਿਆਈ ਹੋ ਜਾਂਦੀ ਆ, ਸੋਹਣੀ ਹੋ ਜਾਂਦੀ ਆ।
ਬਹੁਤਾ ਨਹੀਂ।
ਅੱਗੇ ਵਿਆਹ ਸ਼ਾਦੀ ਜੇ ਪਾਲਕ ਨਹੀਂ ਸੀ ਲੱਭਦੀ ਹੁੰਦੀ, ਜੇ ਘਰ ਵੀ ਬਣਾਉਣੇ ਹੋ ਪਕੌੜੇ ਤਾਂ ਤੂਤ ਦੇ ਪੱਤੇ ਪਾ ਦਿੰਦੇ ਸੀ। ਹੁਣ ਤਾਂ ਪਾਲਕ ਸਦਾ ਮਿਲਦੀ ਰਹਿੰਦੀ ਹੈ ਤਕਰੀਬਨ।
ਇਹ ਉਦਾਂ ਵੀ ਪਰ ਇਦਾਂ ਦਾ ਵੀ ਇਹ ਜਿੱਦਾਂ ਵੱਢੀ ਜਾਓ ਉਦਾਂ ਹੁੰਦੀ ਰਹਿੰਦੀ ਆ।
ਆਹੋ, ਇਹ ਦੂਜੀ ਆ ਗੁੱਛੇ ਜਿਹੇ ਵਾਂਗੂ ਜੜ ਜੜ ਜਿਹੀ ਆ ਥੱਲੇ ਇਹਦੀ। ਮਗਰ ਫੇਰ ਉਂਗਰ ਖੜਨੀ ਆ, ਫੇਰ ਗਾਹਾਂ ਵੜਨ।
ਵੱਢੀ ਜਾਓ ਮਗਰ ਹੁੰਦੀ ਰਹਿੰਦੀ ਆ।
15-20 ਦਿਨਾਂ ਬਾਅਦ ਫੇਰ ਹੋ ਜਾਣੀ ਇਹ। ਪਾਣੀ ਪੈਂਦਾ ਰਹੇ ਬਸ। ਹੁਣ ਜਿੱਦਾਂ ਗਾਹਾਂ ਗਰਮੀ ਆਣੀ ਆ, ਪਾਣੀ ਪੈਂਦਾ ਰਹੇ ਤਾਂ ਹੁੰਦੀ ਰਹਿੰਦੀ। ਆਹ ਇੱਕ ਅਸੀਂ ਇੱਕ ਜੜ ਲਾਈ ਸੀ, ਫਿਰ ਉੱਥੋਂ ਗਾਹਾਂ ਪੱਟ ਪੱਟ ਕੇ ਅਸੀਂ ਚੁੱਕ ਗਮਲਿਆਂ 'ਚ ਲਾਤੀਆਂ ਇੱਦਾਂ ਹੀ। ਉਹ ਬੜੇ ਸੋਹਣੀ ਹੋਈ ਜਾਂਦੀ ਆ।
ਕਈ ਕਹਿ ਦਿੰਦੇ ਪਕੌੜਿਆਂ ਨੂੰ ਟਾਈਮ ਲੱਗਦਾ।
ਸਾਡੇ ਤਾਂ ਜਿਹੜੇ ਰੂਹ ਕਰਦੀ ਆ, ਭਾਵੇਂ ਰਾਤ ਦੇ 9 ਵਜੇ ਹੁਣ 10 ਵਜੇ, ਅੱਜ ਤਾਂ ਉਸਲੇ ਬਾਅਦ ਸ਼ੁਰੂ ਹੋ ਜੀਦਾ ਕੰਮ। ਰੂਹ ਨਹੀਂ ਤਾਂ ਤੜਫਣ ਦੇਈਦੀ। ਜ਼ਿੰਦਗੀ 'ਚ ਯਾਰ ਹੈ ਵੀ ਕੱਖ ਨਹੀਂ ਹੈਗਾ, ਖਾਓ ਪੀਓ ਬਸ, ਆਪਣਾ ਜਿੰਨਾ ਕੁ ਪਚਦਾ ਉਸ ਹਿਸਾਬ ਨਾਲ ਖਾ ਪੀ ਲਓ। ਜਿਹੜਾ ਅੰਦਰ ਗਿਆ ਉਹ ਹੀ ਆਪਣਾ, ਮਿੰਟ ਦਾ ਪਤਾ ਨਹੀਂ ਭਰਾਵਾ ਇੱਥੇ ਕੁਛ ਵੀ, ਠੀਕ ਨਹੀਂ ਯਾਰ। ਆਹ ਤਾਂ ਮੈਨੂੰ ਬਣੂਗੇ ਇਹਨੂੰ ਹਰਿਆਈ ਵਾਲੇ ਪਕੌੜੇ, ਜਿੱਦਾਂ ਵਿਆਹ ਨੂੰ ਬਣਦੇ ਹੁੰਦੇ ਆ, ਕਚਰ ਕਚਰ ਕਰਦੇ।
ਬਹੁਤ ਆ ਨਾ ਤੇਲ ਤੇ।
ਲਓ ਤਾਂ ਤੇ ਬਣੂਗਾ ਕੀ? ਪਾਲਕ ਵਿੱਚ ਹੀ ਪਨੀਰ,
ਬੈਂਗਣ ਵਾ।
ਠੀਕ ਆ, ਬੈਂਗਣ ਸੱਚ, ਸੌਰੀ, ਪਾਲਕ ਬੈਂਗਣ। ਲਾ ਲਓ।
ਠੀਕ ਵੱਲੋਂ।
ਹੋਰ ਹੋਰ ਦੂਜਾ ਭਾਂਡਾ ਵੀ ਰੱਖ ਲਾ ਜਾਂ ਚ ਪਾਣੇ ਆ ਸ਼ਾਬਾ ਸ਼ੁਬਾ।
ਦਿਓ।
ਲਓ ਜੀ, ਪਕੌੜੇ ਸ਼ੁਰੂ। ਵਿੱਚੇ ਪਾਲਕ ਤੇ ਵਿੱਚੇ ਆਪਾਂ ਬੈਂਗਣ, ਮਿਕਸ ਪਕੌੜਾ ਬਣ ਜੂਗਾ ਜੀ। ਵਧੀਆ ਹੋਊਗਾ
ਹੋਰ ਸਵਾਦ ਹੋਣੇ ਚਾਹੀਦੇ ਆ।
ਬਸ। ਹਾਂ, ਆਹ ਦੇਖੋ ਕਿੱਦਾਂ ਰੌਲਾ ਪਾਉਂਦੇ ਹੁਣ।
ਤੇਲ ਜ਼ਿਆਦਾ ਹੋ ਗਿਆ।
ਹਾਂ,
ਹਾਂ, ਨਹੀਂ, ਜ਼ਿਆਦਾ ਹੋ ਗਿਆ ਥੋੜਾ।
ਬਹੁਤ
ਜ਼ਿਆਦਾ ਪਸੰਦ ਕਰਦੇ।
ਆਹ ਦੇਖੋ ਪਕੌੜੇ ਹੋ ਗਏ ਬਰਾਊਨ ਜਿਹੇ ਆ ਗਏ।
ਬਸ ਏਦਾਂ ਹਿਲਾਈ ਚਲੋ। ਲਓ ਤਾਂ ਹੋ ਗਿਆ ਤਾਂ।
ਬਸ।
ਲਓ ਜੀ, ਐਨ ਹੋ ਗਏ, ਰੜ ਗਏ। ਬੜੇ ਸਵਾਦ ਬਣਦੇ ਆ ਬੈਂਗਣਾਂ ਦੇ। ਦੇਖੋ ਭਰਾਵੋ, ਹੱਥ ਨਾਲ ਜਲਾ ਦੇ।
ਤੇਜ਼ ਵਾ।
ਤੇ ਇਹ ਸਾਡਾ ਦੂਜਾ ਪੂਰ ਮਗਰੇ ਪੈ ਜਾਣਾ। ਅਸੀਂ ਉਨੇ ਕੁ ਲਾਈ ਤੇ ਜਿੰਨੇ ਕੁ ਖਾਣ ਜੋਗੇ ਬਸ। ਹਾਂ, ਘਰ ਦੀ ਚੀਜ਼ ਫਰੈਸ਼, ਆਪਣੀ ਮਰਜ਼ੀ ਦਾ ਸਮਾਨ, ਜਿੱਦਾਂ ਮਰਜ਼ੀ ਕਰੋ। ਆਹ ਲਓ, ਆਹ ਸਾਡਾ ਹੋ ਗਿਆ ਖਾਲੀ ਬਾਟਾ। ਤੇ ਆਹ ਦੇਖੋ, ਰੜ ਗਏ ਐਨ ਪਕੌੜੇ, ਹੋ ਗਿਆ ਲਾਲ। ਬੜੇ ਫਸਟ ਕਲਾਸ ਬਣੇ ਆ ਇਹ ਪਕੌੜੇ। ਆਹ ਦੇਖੋ ਸਾਡੀ ਫੁਲਵਾੜੀ, ਆਹ ਦੇਖੋ ਫੁੱਲ ਆਉਣ ਲੱਗ ਪਏ। ਦੇਖੋ ਹੋਣ ਲੱਗ ਪਏ ਬਰਾਊਨ ਜਿਹੇ। ਆਹ ਦੇਖੋ ਹੋ ਗਿਆ ਹੁਣ, ਇਹਨੂੰ ਰੈਡੀ ਹੋ ਗਿਆ ਹੁਣ। ਇਹ ਅਸੀਂ ਹੁਣ ਕੱਢਾਂਗੇ। ਆਹ ਦੇਖੋ, ਚਲੋ ਜੀ,
ਜਿੰਨੇ ਜਾਣੇ ਵੀ ਦੇਖਦੇ ਆ, ਲਾਈਕ ਕਰਿਆ ਕਰੋ।
ਇਹ ਸਾਡੇ ਬਣ ਗਿਆ ਪਕੌੜੇ ਜੀ। ਆਹ ਦੇਖੋ, ਆਹ ਦੇਖੋ।
ਜਿੰਨੇ ਜਾਣੇ ਵੀ ਦੇਖਦੇ ਆ, ਲਾਈਕ ਜ਼ਰੂਰ ਕਰਿਆ ਕਰੋ।
ਤੇ ਆ ਜਾਓ, ਖਾ ਲਓ ਮੇਰੇ ਸਭ ਭੈਣ ਭਰਾਓ, ਜਿਹੜੇ ਜਿਹੜੇ ਸਾਡੇ ਵੀਡੀਓ ਦੇਖਦੇ ਆ। ਤੇ ਮਿਲਦੇ ਆ ਜੀ ਅਗਲੇ ਬਲੌਗ। ਜਿਹੜੇ ਜਿਹੜੇ ਸਾਡੇ ਵੀਡੀਓ ਦੇਖਦੇ ਆ ਭੈਣ ਭਰਾ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਸਬਸਕ੍ਰਾਈਬਰ ਕਰਿਓ, ਠੀਕ ਹੈ? ਸਬਸਕ੍ਰਾਈਬ ਕਰਿਓ ਕਿ ਤੁਹਾਡੀ ਮਦਦ ਨਾਲ ਅਸੀਂ ਅੱਗੇ ਵਧਣਾ ਮੇਰਾ ਵੀ, ਠੀਕ ਹੈ? ਓਕੇ, ਗਲਤ ਸ਼ਬਦ ਕਹਿ ਹੋ ਗਿਆ ਤਾਂ ਮਾਫ ਕਰਨਾ। ਓਕੇ, ਬਾਏ, ਮਿਲਦੇ ਹਾਂ ਅਗਲੇ ਬਲੌਗ 'ਚ।